ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕਵੈਸਟ ਬੇਨਤੀ ਕਰਦੇ ਹਾਂ ਕਿ ਆਪਣੀ ਨਿਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ। ਅੱਜ ਦੀ ਆਪਣੀ ਵਿਜ਼ਿਟ ਪਿੰਡ ਮਾੜੀ ਕੰਬੋਕੇ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਪੱਟੀ। ਬਾਈ ਸੁਖਦੇਵ ਦੇ ਫਾਰਮ ਤੇ ਪਹੁੰਚੇ ਹਾਂ। ਹਰ ਵਾਰ ਦੀ ਤਾਂ ਤਿੰਨ ਚਾਰ ਪਸ਼ੂ ਇੱਥੇ ਹੈਗੇ ਨੇ ਨੀਲੀ ਰਾਵੀ ਦੇ। ਨੀਲੀ ਰਾਵੀ ਦੀਆਂ ਦੋ ਕੱਟੀਆਂ, ਇੱਕ ਕੱਟਾ ਤੇ ਇੱਕ ਤਾਜੀ ਸੂਈ ਹੋਈ ਸੱਜਣੋ ਵੈੜ। ਕਰਦੇ ਹਾਂ ਡਿਟੇਲ ਸਾਂਝੀ, ਜੁੜੇ ਰਹੋ ਐਂਡ ਤੱਕ ਜੀ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਓਕੇ ਰਿਪੋਰਟਾਂ?
ਓਕੇ ਓਕੇ ਜੇ।
ਠੀਕ ਹੈ, ਮੀਂਹ ਕਣੀ ਨੇ ਤੇ ਪੂਰਾ ਮੈਨਾ ਹਾਂ ਵੇ ਕੀ ਹਾਲ ਬਣਿਆ ਪਿਆ ਪਸ਼ੂਆਂ ਦਾ ਵੀ।
ਮਾੜਾ ਜਲਹਿਰੀ ਮਚਾਈ ਪਈ ਪੂਰੀ ਤੇ ਹਾਂਜੀ ਹਾਂਜੀ।
ਠੀਕ ਹੈ, ਤੇ ਐਡਰੈਸ ਕਰੀਏ ਨੋਟ।
ਐਡਰੈਸ ਪਿੰਡ ਮਾੜੀ ਕੰਬੋਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂ, Mobile number?
97408748।
ਠੀਕ ਹੈ, ਸ਼ੁਰੂਆਤ ਵੈੜ ਤੋਂ ਕਰੀਏ ਨਾ।
ਹਾਂਜੀ।
ਕਿੰਨਾ ਦੁੱਧ ਬਾਈ?
ਇਹ 13 ਕਿਲੋ ਬੋਲਾ ਹੈਗਾ ਜੀ।
13 ਆ ਬੱਚਾ ਹੈ।
ਹਾਂਜੀ।
ਠੀਕ ਹੈ, ਖੁੱਲ ਗਏ। ਤੇ ਚੋਣ ਚਵਾ ਬਿਲਕੁਲ ਓਕੇ ਆ।
ਨਾ ਨਾ, ਓਕੇ।
ਲਓ ਜੀ, ਸੂਆ ਕਿਣਵਾ ਆ ਗਈ।
ਦੂਜਾ ਜੀ।
ਠੀਕ ਹੈ, ਲਓ ਜੀ, ਥਣ ਥੁਣ ਬੜਾ ਸੋਹਣਾ ਮੱਝਾਂ ਵਾਲਾ ਸੱਜਣੋਂ ਲੱਗਾ, ਕ੍ਰੋਸ ਅੰਗ ਦੇ ਵਿੱਚ ਵੈੜ ਆ। ਲੈ ਆਓ ਬਾਈ, ਕਿਆ ਬਾਤ। ਲਓ, ਤੇ ਕੀਮਤ ਫਿਰ ਨਾਰਮਲ ਹੀ ਕਰ ਦਈਏ।
ਨੌ 45,000 ਦੀ ਮੁੱਲ ਕਰਾਂਗੇ, 42,000 ਦੀ ਦੇ ਦਿਆਂਗੇ।
ਹਾਂ ਠੀਕ ਹੈ ਸੱਜਣੋ, ਮੁੱਲ 45 ਆ, 3000 ਜਿਹੜੀ ਛੋਟ ਛੱਪਾ ਕਰਕੇ 42,000 ਦੀ ਐਂਡ ਕਰਤੀ ਆ।
ਹਾਂਜੀ, ਹਾਂ ਨਾ।
ਦੂਜੇ ਨੰਬਰ ਤੇ ਆ ਝੋਟੀ ਆ ਗਈ ਆ ਪਿਓਰ ਨੀਲੀ ਰਾਵੀ, ਤੇ ਮੂੰਹ ਤੋਂ ਕੀ ਹੋ ਗਈ ਹੋਊਗੀ? ਦੋਂਦੀ ਹੋ ਗਈ ਹੋਊਗੀ,
ਹਾਂਜੀ
ਚਾਹੇ ਦੋਂਦੀ ਖੀਰੀ ਹੋਊਗੀ ਨਾ।
ਹਾਂਜੀ, ਦੋਂਦੀ ਜੀ।
ਹਾਂ, ਬੜੀ ਸੋਹਣੀ ਆ, ਨੀਲੀ ਰਾਵੀ ਦੀ ਆ, ਬਿਲਕੁਲ ਗੋਲ ਨਿੱਕਾ ਸਿੰਗ ਬਣ ਡਿਆ, ਚਾਰੇ ਨਿਸ਼ਾਨੀਆਂ, ਚਾਰੇ ਪੈਰ ਧੁੱਪੇ ਆ ਤੇ ਟੂ ਤੇ ਪੂਛ ਤੇ ਸਾਰੀਆਂ ਨਿਸ਼ਾਨੀਆਂ ਨੂੰ ਕਵਰ ਕਰਦੀ ਹੋਈ ਸੱਜਣੋ। ਲਾਇਓ ਬਾਈ ਜੀ ਲਾਇਓ। ਜਿਹਨੇ ਘਰੇ ਫਾਰਮ ਤੇ ਖਾਸ ਕਰਕੇ ਰੱਖਣੀ ਆ ਉਹਨੂੰ ਬੜੀ ਸੋਹਣੀ ਆ ਸੱਜਣੋ, ਜਿਹਨੇ ਗਾਂ ਬਰੀਡ ਵੀ ਤਿਆਰ ਕਰਨੀ ਉਹ ਵੀ ਆਪਣੀ ਖਰੀਦਦਾਰੀ ਕਰ ਸਕਦਾ। ਹਰ ਪੱਖੋਂ ਹੀ ਸੋਹਣੀ ਆ ਝੋਟੀ ਤੇ ਓਕੇ ਰਿਪੋਰਟ ਆ। ਲਓ ਜੀ, ਥਾਂ ਥੋੜ੍ਹਾ ਜਿਹਾ ਮੀਂਹ ਕਣੀ ਕਰਕੇ ਤੁਹਾਨੂੰ ਪਤਾ ਆਮ ਪਿੰਡਾਂ ਦੇ ਵਿੱਚ ਜਿਹੜਾ ਥੋੜ੍ਹਾ ਜਿਹਾ ਕੰਮ, ਸ਼ਹਿਰਾਂ ਸ਼ੋਰਾਂ 'ਚ ਫਰਸ਼ਾਂ ਪਾਈਆਂ ਹੁੰਦੀਆਂ, ਪਿੰਡਾਂ ਵਾਲੇ ਥੋੜ੍ਹੇ ਜਿਹੇ ਕੱਚਾ ਥੋੜ੍ਹਾ ਥਾਂ ਰੱਖਦੇ, ਪਸ਼ੂ ਨੂੰ ਸੌਖਾ ਰਵੇ। ਤੇ ਬਾਈ ਸੁਖਦੇਵ, ਇਹਦੀ ਕੀਮਤ ਕੀ ਕਰਤੀ ਫਿਰ ਬਾਈ?
ਇਹਦੀ ਕੀਮਤ 35,000, 32,000 ਦੀ ਦੇ ਦਿਆਂਗੇ।
32 ਦੀ।
ਹਾਂਜੀ, ਹਾਂ ਨਾ।
ਤੇ ਤੀਜੇ ਨੰਬਰ ਤੇ ਕੱਟਾ ਆ ਗਿਆ ਨਾ, ਉਹ ਵੀ ਨੀਲੀ ਦਾ ਸਾਰਾ।
ਹਾਂਜੀ ਹਾਂਜੀ।
ਲਓ ਜੀ, ਸੋਹਣੀ ਆ ਝੋਟੀ ਸੱਜਣੋ, ਤੇ ਕੱਟਾ ਵੀ ਬੜਾ ਸੋਹਣਾ ਲੈ, ਨੀਲੀ ਦਾ ਹੀ ਆ।
ਲਓ ਜੀ, ਲਓ ਜੀ, ਕਰੋ ਚੈੱਕ। ਨੀਲੀ ਰਾਵੀ ਦਾ ਹੀ ਆ ਸੱਜਣੋ ਕੱਟਾ ਵੀ, ਨਿਸ਼ਾਨੀਆਂ ਸਾਰੀਆਂ ਕਵਰ ਆ। ਲੈ ਆਓ ਬਾਈ, ਲੈ ਆਓ, ਘੁਮਾ ਲਿਓ। ਥੱਲੇ ਜਿਹੜਾ ਮੂਤਰੀ ਤੇ ਵੀ ਸੱਜਣੋ ਨਿਸ਼ਾਨ ਆਉਂਦਾ, ਤੁਸੀਂ ਵੇਖ ਸਕਦੇ ਜੇ ਮੇਨ। ਤੇ ਇਹਦੀ ਕੀਮਤ ਫਿਰ ਬਾਈ ਕੀ ਕਰ ਦਈਏ ਸੁਖਦੇਵ?
ਇਹਦੀ 35,000 ਡਿਮਾਂਡ ਕਰਾਂਗੇ, 30,000 ਦਾ ਦੇ ਦਿਆਂਗੇ।
30 ਦਾ?
ਹਾਂਜੀ।
ਹੋਰ ਹੋ ਜਾਊਗਾ?
ਮੌਕੇ ਤੇ ਮਾਣ ਤਾਨ ਥੋੜਾ ਬਹੁਤਾ ਕਰ ਦਿਆਂਗੇ।
ਕਰ ਦਿਓ। ਚੌਥੇ ਨੰਬਰ ਤੇ ਸੱਜਣੋ ਕੱਟੀ ਆ ਗਈ ਹੋਰ ਇੱਕ ਨੀਲੀ ਦੀ। ਤੇ ਲੈ ਆਓ ਬਾਈ, ਇੱਧਰ ਨੂੰ ਕੱਢ ਕੇ ਲੈ ਆਓ। ਤੇ ਲਓ ਜੀ, ਲਓ ਜੀ, ਲੈ ਆਓ ਬਾਈ ਜੀ, ਲੈ ਆਓ। ਇੱਥੇ ਹਲਾਣਾ ਹੀ ਬੰਦ ਹੋ ਜੀ, ਹਲਾਣਾ ਹੀ। ਉਹ ਚਿੱਕੜ ਬੜਾ ਹੈ। ਤੇ ਇਹ ਕਿੰਨੇ ਕੁ ਦੀ ਆਪਾਂ ਦੇ ਦੇਣੀ ਆ?
ਇਹਦੇ 18,000 ਮੁੱਲ ਕਰਾਂਗੇ, 15,000 ਦੀ ਦੇ ਦਿਆਂਗੇ।
15,000 ਦੀ ਜੈਸ ਨੋ?
ਹਾਂਜੀ।
ਠੀਕ ਹੈ ਸਰ, ਵਧੀਆ ਜੀ। ਬਾਈ ਜੀ, ਚਾਰ ਪਸ਼ੂ ਤੇ ਆਪਣੀ ਜਿਹੜੀ ਖਰੀਦਦਾਰੀ ਕਰਿਓ, ਬਹੁਤ ਸੋਹਣੇ ਪਸ਼ੂ ਆ ਤੇ ਆਪਣੀ ਖਰੀਦਦਾਰੀ ਕਰਿਓ। ਮਿਲਦੇ ਆ ਅਗਲੀ ਵੀਡੀਓ ਨਾਲ, ਰੱਬ ਰਾਖਾ ਜੀ, ਸਤਿ ਸ੍ਰੀ ਅਕਾਲ।